ਇਹ ਉਹ ਜਗ੍ਹਾ ਵਾ ਜਿਸ ਤੇ ਬੜੀ ਮੁਸ਼ਕਲ ਜਿਹੜੀ ਕਿ ਸੇਵਾਦਾਰ ਦੀ ਜਾਨ ਹੀ ਬਚਾਈ ਗਈ ਸੀ।
ਟਾਇਰ ਫੜੋ, ਟਾਇਰ, ਟਾਇਰ।
ਵੀਰ ਜੀ, ਸੰਗਤ ਆਈ ਸੀ, ਬੱਸ ਲੈ ਕੇ ਰਾਸ਼ਨ ਪਾਣੀ ਲੰਗਰ ਲੈ ਕੇ ਆਏ ਸੀ ਤੇ ਦੂਜਾ ਮਾਰਾ tractor ਆਉਣ ਡਿਆ, ਆਪਣੇ ਆਰਾਮ ਨਾਲ tractor ਲੰਘਣ ਡਿਆ ਸੀ। ਉਹ tractor ਦਾ ਪੈਰ ਥਾਂ ਡੇ ਪਿਆ ਅਗਲਾ ਟਾਇਰ ਤੇ ਉਹ ਥੱਲੇ ਫਿਰ ਡੂੰਘਾ ਬਹੁਤ, 20-25 ਫੁੱਟ ਥੱਲੇ ਆ। ਇਹ tractor ਸਿੱਧਾ ਫਿਰ ਥੱਲੇ ਡੇ ਪਿਆ, ਪਰ ਬੰਦਿਆਂ ਦਾ ਬਚਾਅ ਹੋਇਆ। ਹਾਂਜੀ।
ਇਹ ਸਭ ਇੰਨਾ ਡੂੰਘਾ ਟੋਇਆ ਕਿਸ ਤਰ੍ਹਾਂ ਪੈ ਗਿਆ? 25 ਫੁੱਟ ਡੂੰਘਾ, ਬਹੁਤ ਜ਼ਿਆਦਾ ਡੂੰਘਾ ਹੁੰਦਾ ਵਾ, ਕਿਸ ਤਰ੍ਹਾਂ ਪੈ ਗਿਆ ਸੜਕ ਵਿੱਚ?
ਪਾਣੀ ਬਹੁਤ ਤੇਜ਼ ਹੈ ਜੀ। ਹਾਂਜੀ, ਇਹ ਹੌਲੀ ਹੌਲੀ ਫੇਰ ਥੱਲੇ ਹੌਲੀ ਹੌਲੀ ਖੁਰਦਾ ਹੀ ਜਾਣ ਡਿਆ ਵੇ ਹੌਲੀ ਹੌਲੀ। ਆ ਵੇਖੋ, ਅਸੀਂ ਤਾਂ ਬਸ ਇਹੋ ਕਹਿਣ ਡਏ ਸੰਗਤ ਨੂੰ ਆਰਾਮ ਨਾਲ ਕੱਢੋ, ਕੋਈ ਗੱਲ ਨਹੀਂ, ਕਾਹਲੀ ਨਹੀਂ ਹੈਗੀ।
ਤੁਸੀਂ ਦੇਖ ਸਕਦੇ ਹੋ ਰੱਸੀਆਂ ਬੰਨੀਆਂ ਗਈਆਂ ਨੇ, ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੈ। ਕੋਈ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਹੁਣ ਇੱਥੋਂ ਜਿਹੜਾ tractor ਲੰਘਦਾ ਆ, ਉਹਨੂੰ ਅਸੀਂ ਰਾਹ ਇੱਥੋਂ ਦੱਸੀਦਾ ਕਿ ਵੀਰ ਇੱਧਰੋਂ ਦੀ ਕੱਢ, ਇੱਥੋਂ ਸਹੀ ਰਾਹ ਆ। ਆ ਸਵੇਰੇ ਸੜਕ ਜਿਹੜੀ ਸੀ ਕਾਫੀ ਚਲੋ ਠੀਕ ਸੀ, ਹੁਣ ਆ ਇੱਥੋਂ ਸੜਕ ਕਾਫੀ ਬਹਿ ਗਈ ਜੀ।
ਪੰਜਾਬੀ ਬਹਾਦਰ ਕੌਮ ਆ, ਜਿੱਥੇ ਕਿਤੇ ਮੁਸੀਬਤ ਪੈਂਦੀ ਆ ਉੱਥੇ ਖੜਦੇ ਆ ਜਾ ਕੇ, ਉੱਥੇ ਹਮੇਸ਼ਾ ਡਰਦੇ ਨੇ।
ਪੰਜਾਬ ਸਰ ਹਰ ਇੱਕ ਨਾਲ ਖੜਦਾ, ਪਰ ਪੰਜਾਬ ਨਾਲ ਨਹੀਂ ਕੋਈ ਖੜਦਾ। ਬੜੇ ਹੜ੍ਹ ਆਏ, ਪੰਜਾਬ ਨੂੰ ਕੋਈ ਨਹੀਂ ਅੱਜ ਤੱਕ ਮਾਰ ਸਕਦਾ। ਅਬਦਾਲੀ ਵਰਗੇ ਆਏ, ਨਾਦਰ ਸ਼ਾਹ ਵਰਗੇ ਆਏ ਭਾਜੀ, ਤੇ ਪੰਜਾਬ ਅੱਜ ਤੱਕ ਨਾ ਮਰਿਆ ਤੇ ਨਾ ਮਰੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਜ਼ਰੂਰ ਤੁਹਾਨੂੰ ਵਿਖਾਵਾਂਗੇ ajnala ਦੇ ਉਸ ਇਲਾਕੇ ਦੀਆਂ ਜਿੱਥੇ ਹੜ੍ਹ ਪੀੜਤ ਜਿਹੜਾ ਹੜ੍ਹ ਦੇ ਨਾਲ ਜਿਹੜੀ ਮਾਰ ਵੱਜੀ ਆ ਇਸ ਇਲਾਕੇ ਨੂੰ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਪੁਲ, ਇਹ ਉਹ ਪੁਲ ਆ ਜਿੱਥੇ ਕਿ ਨੌਜਵਾਨ ਜਿਹੜੇ ਕਿ ਸੇਵਾ ਵਾਸਤੇ ਰਾਸ਼ਨ ਲੈ ਕੇ ਆਏ ਸੀ ਅਤੇ ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਜਿਹੜਾ ਉਹਨਾਂ ਦਾ tractor ਜਿਹੜਾ ਡੁੱਬ ਗਿਆ ਸੀ ਸੇਵਾ ਵਾਲਾ ਅਤੇ ਕਿਹਾ ਜਾ ਰਿਹਾ ਸੇਵਾਦਾਰਾਂ ਵੱਲੋਂ ਵੀ ਇਹ 20 ਤੋਂ 25 ਫੁੱਟ ਡੂੰਘਾ ਇਹ ਉਹ ਜਗ੍ਹਾ ਵਾ ਜਿਸ ਤੇ ਬੜੀ ਮੁਸ਼ਕਲ ਜਿਹੜੀ ਕਿ ਸੇਵਾਦਾਰਾਂ ਦੀ ਜਾਨ ਹੀ ਬਚਾਈ ਗਈ ਸੀ। ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵਾ ਕਿੰਨੀ ਤੇਜ਼ੀ ਨਾਲ ਆ ਰਿਹਾ ਵਾ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ। ਬਾਈ, ਕੀ ਨਾਂ ਕੀ ਤੁਹਾਡਾ ਤੇ ਕੀ ਸਾਰਾ ਮਾਮਲਾ ਸੀ, ਹੋਇਆ ਕੀ ਸੀ ਇੱਥੇ?
ਇਹ ਵੀਰ ਜੀ, ਸੰਗਤ ਆਈ ਸੀ, ਬੱਸ ਲੈ ਕੇ ਰਾਸ਼ਨ ਪਾਣੀ ਲੰਗਰ ਲੈ ਕੇ ਆਏ ਸੀ ਤੇ ਦੂਜਾ ਮਾਰਾ tractor ਆਉਣ ਡਿਆ, ਆਪਣੇ ਆਰਾਮ ਨਾਲ tractor ਲੰਘਣ ਡਿਆ ਸੀ। ਉਹ tractor ਦਾ ਪੈਰ ਥਾਂ ਡੇ ਪਿਆ ਅਗਲਾ ਟਾਇਰ ਤੇ ਉਹ ਥੱਲੇ ਫਿਰ ਡੂੰਘਾ ਬਹੁਤ, 20-25 ਫੁੱਟ ਥੱਲੇ ਆ। ਇਹ tractor ਸਿੱਧਾ ਫਿਰ ਥੱਲੇ ਡੇ ਪਿਆ, ਪਰ ਬੰਦਿਆਂ ਦਾ ਬਚਾਅ ਹੋਇਆ ਤੇ tractor ਦਾ ਵੀ ਚਲੋ ਦੂਸਰੇ ਤੀਸਰੇ ਦਿਨ ਕੱਢ ਲਿਆ। ਆਰਮੀ ਦੇ ਆਏ tractor ਤੇ ਉਹਨਾਂ ਨੇ ਕੱਢ ਕੇ ਬਿਲਕੁਲ ਸਹੀ ਸਲਾਮਤ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ ਜਾਨੀ।
ਪਰ ਮੈਨੂੰ ਦੱਸੋ ਵੀ ਇਹ ਜਿਹੜੇ ਸੇਵਾਦਾਰ ਆਏ ਸੀ, ਇਹ ਅੰਮ੍ਰਿਤਸਰ ਸਾਹਿਬ ਦੇ ਸੀ ਕਿ ਜਾਂ ਬਾਹਰ ਦੇ ਰਹਿਣ ਵਾਲੇ ਸੀ?
ਬਾਹਰੋਂ ਆਏ ਜੀ।
ਕੀ ਸੇਵਾ ਲੈ ਕੇ ਆਏ ਸੀ ਇਹ?
ਉਹ ਰਾਸ਼ਨ ਪਾਣੀ ਲੈ ਕੇ ਆਏ ਜੀ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਰਾਸ਼ਨ ਪਾਣੀ ਦੀ ਗੱਲ ਕਰੀਏ, ਜਦੋਂ ਦੀ ਹੜ੍ਹਾਂ ਦੀ ਜਿਹੜੀ ਮਾਰ ਵੱਜੀ ਇਸ ਇਲਾਕੇ ਨੂੰ, ਅਰਦਾਸ ਇਲਾਕੇ ਨੂੰ, ਅਜਨਾਲੇ ਇਲਾਕੇ ਨੂੰ, ਲੋਕਾਂ ਵੱਲੋਂ ਕਿੰਨੀ ਕੁ ਸੇਵਾ ਕੀਤੀ ਜਾ ਰਹੀ ਇਸ ਇਲਾਕੇ ਵਿੱਚ ਆ ਕੇ ਹੁਣ ਤੱਕ?
ਬਹੁਤ ਜ਼ਿਆਦਾ ਜੀ, ਬਹੁਤ ਕਿਰਪਾ ਮਹਾਰਾਜ ਦੀ ਜੀ, ਬਹੁਤ ਵਧੀਆ ਸੇਵਾ ਬਹੁਤ ਵਧੀਆ ਕਰ ਰਹੇ ਨੇ। ਕੋਈ ਮਾੜਾ ਨਹੀਂ ਕੋਈ ਆ, ਦੂਰੋਂ ਬੜੀ ਬੜੀ ਦੂਰੋਂ ਆਉਣ ਡਏ ਆ, ਹਰਿਆਣਾ ਵੀ ਆ ਗਿਆ ਜੀ।
ਹਰਿਆਣਾ ਵੀ ਆ ਗਿਆ ਆ, 15 ਟਰਾਲੀਆਂ ਹੁਣੇ ਹਰਿਆਣੇ ਦੀਆਂ ਗਈਆਂ ਲੰਘ ਕੇ। ਹਾਂ, ਕਹਿੰਦੇ ਹਰਿਆਣਾ ਨਹੀਂ ਆ ਗਿਆ, ਹਰਿਆਣਾ ਵੀ ਨਾਲ ਆ, ਰਾਜਸਥਾਨ ਵੀ ਨਾਲ ਆ, ਸਾਰੇ ਲੋਕ ਬਹੁਤ ਜ਼ਿਆਦਾ ਸੇਵਾ ਲੈ ਕੇ ਆ ਰਹੇ।
ਤੇ ਮੈਨੂੰ ਦੱਸੋ ਵੀ ਹੁਣ ਜਿਹੜਾ ਇਸ ਜਗ੍ਹਾ ਤੋਂ tractor ਕੱਢ ਲਿਆ ਗਿਆ ਵਾ, ਜਾਨੀ ਮਾਲੀ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ, ਬਸ ਐਂ ਸਹੀ ਸਲਾਮਤ, ਮਹਾਰਾਜ ਦੀ ਕਿਰਪਾ ਹੈ, ਸਹੀ ਸਲਾਮਤ ਸਾਰੇ ਆਪੋ ਆਪਣੇ ਚੱਲ ਗਏ ਵਾਪਸ। ਹਾਂਜੀ।
ਤੇ ਮੈਨੂੰ ਦੱਸੋ ਵੀ ਇੰਨਾ ਡੂੰਘਾ ਟੋਇਆ ਕਿਸ ਤਰ੍ਹਾਂ ਪੈ ਗਿਆ? 25 ਫੁੱਟ ਡੂੰਘਾ, ਬਹੁਤ ਜ਼ਿਆਦਾ ਡੂੰਘਾ ਹੁੰਦਾ ਵਾ, ਕਿਸ ਤਰ੍ਹਾਂ ਪੈ ਗਿਆ ਸੜਕ ਵਿੱਚ ਇਹ?
ਪਾਣੀ ਬਹੁਤ ਤੇਜ਼ ਹੈ ਜੀ, ਪਾਣੀ ਬਹੁਤ ਤੇਜ਼ ਆ। ਹੁਣ ਫੇਰ ਪਾਣੀ ਛੱਡ ਦੇਣਾ, ਪਿੱਛੋਂ ਛੱਡਿਆ ਉਹਨਾਂ ਨੇ ਪਾਣੀ ਤੇ ਫੇਰ ਬਹੁਤ ਕਹਿੰਦੇ ਪਾਣੀ ਵੱਧ ਜਾਣਾ। ਇਹ ਪਾਣੀ ਨਾਲ ਹੀ ਆ ਦੇਖੋ ਇੱਥੇ ਹੀ ਆ, ਦੇਖੋ ਕਿੱਥੋਂ ਤੱਕ ਚੱਲ ਗਿਆ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਇਹ ਹੌਲੀ ਹੌਲੀ ਫੇਰ ਥੱਲੇ
ਤਸਵੀਰਾਂ ਜ਼ਰੂਰ ਕਰੀ ਵਿਖਾ ਦਿਓ, ਗੱਡੀਆਂ ਤੁਸੀਂ ਦੇਖ ਸਕਦੇ ਲੰਘ ਰਹੀਆਂ ਨੇ।
ਹੌਲੀ ਹੌਲੀ ਖੁਰਦਾ ਹੀ ਜਾਣ ਡਿਆ ਵੇ ਹੌਲੀ ਹੌਲੀ। ਆ ਵੇਖੋ, ਅਸੀਂ ਤਾਂ ਬਸ ਇਹੋ ਕਹਿਣ ਡਏ ਸੰਗਤ ਨੂੰ ਆਰਾਮ ਨਾਲ ਕੱਢੋ, ਕੋਈ ਗੱਲ ਨਹੀਂ, ਕਾਹਲੀ ਨਹੀਂ ਹੈਗੀ, ਮਜ਼ੇ ਮਜ਼ੇ ਨਾਲ ਕੱਢੋ, ਕੋਈ ਗੱਲ ਨਹੀਂ।
ਅੱਗੇ ਜਿਹੜੀ ਇਹ ਮਾਰ ਜਾਂਦੀ ਹੈ ਪਿੰਡਾਂ ਨੂੰ, ਕਿਹੜੇ ਕਿਹੜੇ ਪਿੰਡ ਨੇ ਗਾਂਹ ਤੱਕ ਜਾਂਦੇ ਨੇ ਜਿਹੜੇ ਲੱਗੇ?
ਇੱਧਰ ਗੁੱਜਰਪੁਰਾ ਹੈ, ਅਲੀਵਾਲ ਆ, ਹਾਂਜੀ, ਤੇ ਇੱਧਰ ਗਾਂਹ ਭਿੰਡੀਆਂ ਨੂੰ ਸਾਈਡ ਨੂੰ ਥਾਂ ਥਾਂ ਕੂੰਗੇ ਮੰਗੇ ਇੱਧਰ ਸਾਰੇ ਇੱਧਰ ਨੂੰ ਜਾਣ ਡਿਆ ਪਾਣੀ ਅੱਗੇ ਨੂੰ।
ਅਲੀਵਾਲ
ਪਾਣੀ ਦੀ ਕੀ ਹਾਲਾਤ ਕੀ ਨੇ? ਪਾਣੀ ਦੀ ਹੁਣ ਮਾਰ ਕਿੰਨੀ ਕੁ ਅੱਗੇ ਨੂੰ ਸਪੀਡ ਘਟੀ ਆ, ਪਾਣੀ ਦਾ ਜਿਹੜਾ ਲੈਵਲ ਹੈ ਕਿ ਜਾਂ ਵਧਿਆ ਅੱਗੇ ਨਾਲੋਂ?
ਭਾਜੀ ਪਾਣੀ ਪਹਿਲਾਂ ਘਟ ਗਿਆ ਸੀ, ਹੁਣ ਫੇਰ ਵੱਧਦਾ ਪਿਆ, ਹੁਣ ਫੇਰ ਵਧਣ ਡਿਆ।
ਕੱਲ ਘੜਿਆ ਸੀ ਭਾਜੀ।
ਕੱਲ੍ਹ ਘਟਿਆ ਸੀ, ਹੁਣ ਅੱਜ ਫੇਰ 2-2 ਫੁੱਟ ਪਾਣੀ ਵਧਣ ਡਿਆ। ਬਸ ਮਗਰੋਂ ਪਾਣੀ ਉਹਨਾਂ ਛੱਡ ਦਿੱਤਾ ਤੇ ਪਾਣੀ ਫੇਰ ਵਧਣ ਦੀ ਪੂਰੀ ਸੰਭਾਵਨਾ ਹੈਗੀ ਹੈ ਤੇ ਵਧਣ ਵੀ ਡਿਆ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ ਉਸ ਜਗ੍ਹਾ ਦੀਆਂ, ਜਿਸ ਜਗ੍ਹਾ ਜਿਹੜਾ ਕਿ tractor ਜਿਹੜੇ ਕਿ ਨੌਜਵਾਨ ਸੇਵਾ ਕਰਨ ਵਾਸਤੇ ਆਏ ਸੀ ਅਤੇ tractor ਜਿਹੜਾ ਸੀ ਇੱਥੇ ਇਹਨਾਂ ਦਾ ਜਿਹੜਾ ਡੁੱਬ ਗਿਆ ਸੀ ਤੇ ਬੜੀ ਮੁਸ਼ਕਲ ਜਿਹੜੀ ਕਿ ਸੇਵਾਦਾਰਾਂ ਜਾਨ ਬਚਾਈ ਆ। ਤੁਸੀਂ ਦੇਖ ਸਕਦੇ ਹੋ ਰੱਸੀਆਂ ਬੰਨੀਆਂ ਗਈਆਂ ਨੇ, ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੈ। ਕੋਈ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਨੌਜਵਾਨਾਂ 'ਚ ਵੀ ਸੇਵਾ ਕਰਨ ਵਿੱਚ ਪੂਰੇ ਉਤਸ਼ਾਹ 'ਚ ਨੌਜਵਾਨ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਵੀਰ, ਕੀ ਨਾਂ ਕੀ ਤੇਰਾ?
ਮੇਰਾ ਓਮਕਾਰ ਸਿੰਘ ਨਾਂ ਜੋ
ਓਮਕਾਰ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਕਦੋਂ ਦੀ ਸੇਵਾ ਨਿਭਾ ਰਹੇ ਹੋ ਉੱਥੇ?
ਜੀ, ਤਹਿਸੀਲ ajnala, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਭੱਖਾ ਦੇ ਰਹਿਣ ਵਾਲਾ। ਤੇ ਬਹੁਤ ਮਾੜੇ ਹਾਲਾਤ ਚੱਲਣ ਦੇ, ਦੱਸਣ ਦੇ ਭਾਜੀ ਕਿ ਜਿੱਦਾਂ ਕਿ ਕੱਲ੍ਹ ਪਾਣੀ ਘਟਿਆ ਸੀ, ਅੱਜ ਫੇਰ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਹੋਇਆ।
ਅਸੀਂ ਦੇਖਿਆ ਤੁਸੀਂ ਨੌਜਵਾਨ ਹੋ, ਤੁਸੀਂ ਇੰਨੀ ਪਾਣੀ ਬਹੁਤ ਤੇਜ਼ ਵਗਦਾ, ਪਰ ਤੁਸੀਂ ਤਾਂ ਡਿਊਟੀ ਨਿਭਾ ਰਹੇ ਹੋ, ਸੇਵਾ ਪੂਰੀ ਨਿਭਾ ਰਹੇ ਹੋ ਤੁਸੀਂ ਆਪਣੀ।
ਹਾਂਜੀ, ਬਾਬੇ ਨਾਨਕ ਕਿਰਪਾ ਸੇਵਾ ਕਰਨੇ ਭਾਜੀ। ਆ ਵੇਖੋ ਸਾਰੇ ਮੁੰਡੇ, ਅਸੀਂ ਆਖਨੇ ਕਿ ਜੀ ਉਧਰ ਸੜਕ ਬੈਠੀ ਆ ਭਾਜੀ, ਤੇ ਕਿ ਕੋਈ ਸੰਦ ਕੋਈ ਜਾਂ ਮਤਲਬ ਨੁਕਸਾਨ ਨਾ ਹੋ ਜਾਏ। ਹਾਂਜੀ, ਤੇ ਇਸ ਕਰਕੇ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਲੋਕਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਬਾਈ ਆ ਰਹੇ ਨੇ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜਾ ਸੇਵਾ ਬੜੀ ਸੋਹਣੀ ਡਿਊਟੀ ਨਿਭਾ ਰਿਹਾ। ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ। ਬਾਈ, ਕੀ ਨਾਂ ਕੀ ਤੇਰਾ, ਇਹ ਕਿੰਨਾ ਕੁ ਪਾਣੀ ਅੱਗੇ ਹੈਗਾ ਵਾ?
ਪਾਣੀ ਇੱਥੇ ਹੀ ਆ ਪਿੱਛੇ, ਪਾਣੀ ਇੱਥੇ ਹੀ ਆ, ਪਿੱਛੋਂ ਲੱਥਾ ਪਾਣੀ।
ਅੱਗੇ ਆ ਜਾਓ, ਅੱਗੇ ਆ ਜਾਓ ਮਾੜਾ ਜਿਹਾ। ਅੱਛਾ, ਕਿਹੜੇ ਪਿੰਡੋਂ ਆਏ ਪਿੱਛੋਂ?
ਹਾਂ, ਬਸ ਇੱਥੇ ਪਿੰਡ ਕੋਟਲੀ ਅੰਬ ਤੋਂ।
ਕੋਟਲੀ ਤੋਂ।
ਹਾਂਜੀ,
ਤੇ ਹੁਣ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਵਾ, ਹੁਣ ਕਿੰਨੇ ਕੁ ਪਾਣੀ ਜਿਹੜੇ ਆ ਗਏ ਨੇ ਅੱਗੇ ਆ ਜਾਓ?
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ ਭਾਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ।
ਇੱਕ ਟੱਪਾ ਬੋਲਣਾ ਚਾਹੁੰਦਾ ਪੰਜਾਬ ਦੇ ਸਿਰ ਤੇ।
ਹਾਂਜੀ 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 ਹਾਂਜੀ, ਬੋਲੋ।
ਹਾਂਜੀ, ਤੇ ਕਹਿੰਦਾ ਉਹ ਦੱਬਦੇ ਨਹੀਂ ਦਿੰਦੇ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਉਹ ਮਾ ਚੱਲਦਾ ਏ ਮਾੜਾ ਸਦਾ ਸਰਬੱਤ ਦਾ ਭਲਾ ਹੀ ਅਸੀਂ ਕਹਿੰਦੇ ਆ। ਉਹ ਕਰਤੇ ਆ ਘੋੜੇ ਸਿੱਧਾ ਸੇਵਾ ਵੱਲ ਨੂੰ, ਉਹ ਕਰਤੇ ਆ ਘੋੜੇ ਸਿੱਧੇ ਸੇਵਾ ਵੱਲ ਨੂੰ, ਮੂੰਹ ਤੋੜ ਦਵਾਂਗੇ ਜਵਾਬ। ਉਹ ਸੋਚਿਓ ਨਾ ਛੇਤੀ ਕਦੇ ਦੱਬ ਜੂ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਏ ਪੰਜਾਬ, ਸੋਚੇ ਹੋਣਾ ਛੇਤੀ ਕਦੇ ਦੱਬ ਜੂ। ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਏ ਪੰਜਾਬ। ਬਹੁਤ ਬਹੁਤ ਧੰਨਵਾਦ ਜੀ।
ਵਾਹ ਜੀ ਵਾਹ, ਬਹੁਤ ਸੋਹਣੀ ਗੱਲਬਾਤ ਕੀਤੀ ਨੌਜਵਾਨ ਨੇ ਵੀ ਵੇਖਿਓ ਕਿਤੇ ਪੰਜਾਬ ਦੱਬਦਾ ਨਹੀਂ ਹੈ, ਚੜ੍ਹਦੀ ਕਲਾ ਵਿੱਚ ਰਹੇਗਾ ਪੰਜਾਬ। ਤੁਸੀਂ ਦੇਖਿਆ ਨੌਜਵਾਨ ਨੇ ਬਹੁਤ ਸੋਹਣੀ ਗੱਲਾਂ ਕੀਤੀਆਂ ਨੇ ਅਤੇ ਪੰਜਾਬ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਆ। ਤੁਸੀਂ ਦੇਖ ਸਕਦੇ ਹੋ ਨੌਜਵਾਨ ਨੇ, ਇਹਨਾਂ ਵਿੱਚ ਪੂਰਾ ਉਤਸ਼ਾਹ ਆ। ਮਾਝੇ ਵਾਲੇ ਭਾਊ ਨੇ, ਮਾਝੇ ਵਾਲੇ ਅਕਸਰ ਜਿਹੜੇ ਨੇ ਸੇਵਾ ਵਿੱਚ ਹਰ ਇੱਕ ਕੰਮ ਵਿੱਚ ਬੜੇ ਅੱਗੇ ਆਉਂਦੇ ਨੇ। ਕੀ ਲੱਗਦਾ ਨਹੀਂ ਮਾਝੇ ਵਾਲੇ ਭਾਊ ਡਟ ਕੇ ਸੇਵਾ ਨਿਭਾ ਰਹੇ ਨੇ?
ਮੈਂ ਪੂਰੇ ਮਝੈਲ ਡਟੇ ਭਾਜੀ, ਤੁਹਾਨੂੰ ਪਤਾ ਸ਼ੁਰੂ ਤੋਂ ਮਝੈਲਾਂ ਦੀ ਕੌਮ ਮਝੈਲਾਂ ਦੀ ਅੱਗੇ ਆਈ ਜਦੋਂ ਵੀ ਆਈ ਹੈ। ਅੱਜ ਵੀ ਪੂਰੀ ਜਿੰਦ ਜਾਨ ਲਾ ਕੇ ਮੈਂ ਸੇਵਾ ਡੇ ਨਿਭਾਉਣ ਮਝੈਲ ਤੇ ਆਹ ਸਾਰੇ ਵੀਰ ਭਰਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਆ ਬਾਈ ਨਾਲ ਗੱਲ ਕਰਦੇ ਆ। ਬਾਈ ਸੁਖਣਾ ਬਾਬਾ ਜੀ ਦੀ ਕਿਰਪਾ ਤੇ ਬੜੀ ਆ, ਕੱਦ ਕਾਠ ਸੁਖਣਾ ਬਹੁਤ ਜ਼ਿਆਦਾ ਮੇਰਾ ਵੀ। ਅਸੀਂ ਦੇਖਦੇ ਜਿੱਡੀ ਲੰਬੀ ਡਾਂਗ ਆ ਓਡਾ ਹੀ ਲੰਬਾ ਤੂੰ ਆ ਭਾਈ। ਕੀ ਕਹਿਣਾ ਚਾਹੇਗਾ, ਸੇਵਾ ਨਿਭਾ ਰਿਹਾ ਇੱਥੇ ਕਿੰਨੀ ਕੁ?
ਸੇਵਾ ਚਲੋ ਅਸੀਂ ਸਵੇਰ ਦੇ ਆ, ਵੀਰ ਮੇਰੇ ਨਾਲ ਆਏ ਜੇ ਤੇ ਸਵੇਰ ਦੇ ਹੀ ਇੱਥੇ ਡੇ। ਜਿਹੜਾ tractor ਕੋਈ ਆਉਂਦਾ ਜੇ ਬਾਹਰੋਂ, ਉਹਨੂੰ ਕਈ ਵਾਰ ਇੱਥੋਂ ਨਹੀਂ ਪਤਾ ਚੱਲਦਾ, ਉਹ ਇੱਥੋਂ ਸਪੀਡ ਜਦੋਂ ਕੱਢਦਾ ਆ ਨਾ, ਫਿਰ ਇੱਥੋਂ ਭੁਲੇਖਾ ਪੈਂਦਾ ਵਾ।
ਅੱਛਾ,
ਹੁਣ ਸਵੇਰ ਦੇ ਆ ਵੀਰ ਮੇਰੇ ਨਾਲ ਆ, ਹੁਣ ਇੱਥੋਂ ਜਿਹੜਾ tractor ਲੰਘਦਾ ਆ ਉਹਨੂੰ ਅਸੀਂ ਰਾਹ ਇੱਥੋਂ ਦੱਸੀਦਾ ਕਿ ਵੀਰ ਇੱਧਰੋਂ ਦੀ ਕੱਢ, ਇੱਥੋਂ ਸਹੀ ਰਾਹ ਆ। ਆ ਸਵੇਰੇ ਸੜਕ ਜਿਹੜੀ ਸੀ ਕਾਫੀ ਚਲੋ ਠੀਕ ਸੀ, ਹੁਣ ਆ ਇੱਥੋਂ ਸੜਕ ਕਾਫੀ ਬਹਿ ਗਈ ਜੀ, ਤੇ ਉਹਨੇ ਕਿਹੜੇ ਟਾਈਮ ਵੀ ਡਿੱਗ ਸਕਦੀ ਆ। ਇੱਥੇ ਵਾਹਵਾ ਸੜਕ 'ਚ ਪਾੜ ਪੈ ਗਿਆ ਜੇ, ਤੇ ਚਲੋ ਆ ਵੀਰਾਂ ਨੇ ਇੱਥੇ ਥੋੜ੍ਹਾ ਜਿਹਾ ਕੀਤਾ ਆ, ਰੱਸੀ ਬੰਨੀ ਆ, ਪਿੱਲਰ ਲਿਆਂਦੇ ਆ ਨਾਲ, ਤੇ ਇਹਦੇ ਨਾਲ ਕਾਫੀ ਚਲੋ ਡੱਕ ਲੱਗੀ ਜੇ।
ਨੌਜਵਾਨਾਂ ਵੱਲੋਂ ਬੜੀ ਸੇਵਾ ਕੀਤੀ ਜਾ ਰਹੀ ਸੀ। ਦੇਖਿਆ ਤੁਸੀਂ ਨੌਜਵਾਨ ਹੋ, ਛੋਟੀ ਛੋਟੀ ਉਮਰ ਦੇ ਹੋ। ਜ਼ਿਆਦਾਤਰ ਅਸੀਂ ਦੇਖਿਆ ਲੋਕੀ ਬੜੇ ਮਜ਼ਾਕ ਕਰਦੇ ਹੁੰਦੇ ਨੇ ਵੀ ਇਹ ਜਿਹੜੇ ਨੌਜਵਾਨ ਨੇ ਮੰਡੀਰ ਨੇ, ਕਿਤੇ ਰੌਲਾ ਪਾਉਣ ਵਾਲੇ ਨੇ। ਹੈਂ, ਕੀ ਕਹਿਣਾ ਚਾਹੋਗੇ ਤੇ?
ਸਾਨੂੰ ਫੁਗਰੇ ਕਿਹਾ ਜਾਂਦਾ ਸੀ, ਅੱਜ ਫੁਗਰਿਆਂ ਦਿਖਾਤਾ ਕਿ ਹੈਗੇ ਅਸੀਂ ਕਿਸੇ ਜੋਗੇ।
ਹਾਂ ਹੈਗੇ ਹੈਗੇ।
ਹਾਂਜੀ।
ਕੀ ਲੱਗਦਾ ਨਹੀਂ ਇਹ ਪੰਜਾਬੀ ਬਹਾਦਰ ਕੌਮ ਆ, ਜਿੱਥੇ ਕਿਤੇ ਮੁਸੀਬਤ ਪੈਂਦੀ ਆ ਉੱਥੇ ਖੜਦੇ ਆ ਜਾ ਕੇ, ਉੱਥੇ ਹਮੇਸ਼ਾ ਡਟਦੇ ਨੇ?
ਪੰਜਾਬ ਸਰ ਹਰ ਇੱਕ ਨਾਲ ਖੜਦਾ, ਪਰ ਪੰਜਾਬ ਨਾਲ ਨਹੀਂ ਕੋਈ ਖੜਦਾ।
ਬਿਲਕੁਲ।
ਹੁਣ ਵੇਖੋ ਵੇਖੀ ਸਾਰੇ ਆ, ਚਲੋ ਹੁਣ ਹਰਿਆਣੇ ਤੋਂ ਵੀ ਆਏ ਲੋਕ, ਕਈ ਜਾਣੇ ਆਏ ਆ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਹੁਣ ਖੜੇ ਆਣ ਕੇ। ਉੱਦਾਂ ਪੰਜਾਬ ਜਿੱਥੇ ਮੁਸੀਬਤ ਪਈ ਹਰ ਇੱਕ ਨਾਲ ਖੜਦਾ ਪੰਜਾਬ।
ਕੀ ਲੱਗਦਾ ਹੜ੍ਹਾਂ ਦੇ ਨਾਲ ਪੰਜਾਬ ਮਰ ਜਾਊਗਾ? ਕੀ ਲੱਗਦਾ ਇਸ ਤਰ੍ਹਾਂ ਦੇ ਹਾਲਾਤ ਹੈਗੇ ਨੇ?
ਬੜੇ ਹੜ੍ਹ ਆਏ ਆ, ਪੰਜਾਬ ਨੂੰ ਕੋਈ ਨਹੀਂ ਅੱਜ ਤੱਕ ਮਾਰ ਸਕਦਾ। ਅਬਦਾਲੀ ਵਰਗੇ ਆਏ, ਨਾਦਰ ਸ਼ਾਹ ਵਰਗੇ ਆਏ ਭਾਜੀ, ਤੇ ਪੰਜਾਬ ਅੱਜ ਤੱਕ ਨਾ ਮਰਿਆ ਤੇ ਨਾ ਮਰੂਗਾ।
ਕੀ ਲੱਗਦਾ ਨਹੀਂ ਸਿੱਖ ਇੱਕ ਬਹਾਦਰ ਕੌਮ ਆ, ਹਮੇਸ਼ਾ ਹੀ ਇਹਦੇ ਝੰਡੇ ਝੂਲਦੇ ਰਹਿਣਗੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਗੇ?
ਮੈਂ ਕਿਹਾ ਰਾਜ, ਤੁਸੀਂ ਬਾਣੀ 'ਚ ਸੁਣਿਆ ਹੈ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਤੇ ਖਾਲਸੇ ਦਾ ਰਾਜ, ਸਿੱਖ ਕੌਮ ਜਿੱਥੇ ਅੜ ਜਾਂਦੀ ਫਿਰ ਡਟ ਕੇ ਇਹ ਖੜਦੀ ਅੜ ਕੇ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਨੌਜਵਾਨ ਜਿਹੜੇ ਨੇ ਵੱਡੀ ਸੇਵਾ ਕਰ ਰਹੇ ਨੇ, ਚੜ੍ਹਦੀ ਕਲਾ ਵਾਲੇ ਸਿੰਘ ਨੇ। ਤੁਸੀਂ ਦੇਖ ਸਕਦੇ ਹੋ ਛੋਟੀਆਂ ਉਮਰਾਂ ਨੇ ਪਰ ਹੌਸਲੇ ਬੜੇ। ਵਾਹ ਜੀ ਵਾਹ, ਚੜ੍ਹਦੀ ਕਲਾ ਦੇ ਨਾਰੇ ਲਾ ਰਹੇ ਨੇ, ਬੜੇ ਸੋਹਣ ਯਾਰ। ਗਾਣੇ ਤੱਕ ਲਾਈ ਜਾਂਦੇ ਟਰੈਕਟਰਾਂ ਵਿੱਚ, ਤੁਸੀਂ ਦੇਖ ਸਕਦੇ ਹੋ ਗਾਣੇ ਤੱਕ ਲਾਈ ਜਾ ਰਹੇ ਨੇ ਵੀਰ। ਬਿਲਕੁਲ ਬਿਲਕੁਲ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਜਾ ਰਹੀਆਂ ਨੇ, ਤਸਵੀਰਾਂ ਤੁਹਾਨੂੰ ajnala ਦੇ ਲਾਗੇ ਦੇ ਸੈਂਡ ਕੀਤੀ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ ਕਾਲੇ ਸੋਹਣਿਆ ਸਤਿ ਸ੍ਰੀ ਅਕਾਲ।
ਅਸੀਂ ਦੇਖਿਆ ਹੜ੍ਹ ਆਇਆ ਵਾ, ਪਰ ਲੋਕਾਂ ਦੇ ਅਸੀਂ ਦੇਖਿਆ ਲੋਕੀ ਸ਼ਹਿਰਾਂ 'ਚ ਡਰ ਰਹੇ ਨੇ ਵੀ ਪਤਾ ਨਹੀਂ ਕੀ ਹਾਲਾਤ ਬਣ ਗਏ ਨੇ, ਪਰ ਤੁਸੀਂ ਲੋਕ ਤੇ ਚੜ੍ਹਦੀ ਕਲਾ ਵਿੱਚ ਅੱਜ ਵੀ ਤੁਸੀਂ ਜੈਕਾਰੇ ਲਾ ਰਹੇ ਹੋ।
ਇਹ ਭਾਈ ਕੌਮ ਪਹਿਲਾਂ ਤੋਂ ਚੜ੍ਹਦੀ ਕਲਾ ਵਿੱਚ ਤੇ ਹੁਣ ਵੀ ਚੜ੍ਹਦੀ ਕਲਾ ਵਿੱਚ ਤੇ ਰਹੂ ਚੜ੍ਹਦੀ ਕਲਾ ਵਿੱਚ, ਇਹਨੂੰ ਕੋਈ ਮਿਟਾਉਣ ਵਾਲਾ ਜੰਮਿਆ ਨਹੀਂ ਅੱਜ ਤੱਕ।
ਹਾਂ, ਅਸੀਂ ਦੇਖਿਆ ਲੋਕ ਤੇ ਕਹਿ ਰਹੇ ਨੇ ਪਤਾ ਨਹੀਂ ਉੱਥੇ ਕਿੰਨਾ ਨੁਕਸਾਨ ਹੋ ਗਿਆ, ਲੋਕਾਂ ਦੇ ਚਿਹਰੇ ਉਤਰ ਗਏ ਹੋਣੇ ਆ। ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਅਸੀਂ ਦੇਖਿਆ ਹਜੇ ਵੀ ਚੜ੍ਹਦੀ ਕਲਾ ਵਾਲੇ ਨੇ। ਜਦੋਂ ਕਿਸੇ ਘਰੇ ਜਾਈਦਾ ਉਹ ਜਾਂਦਾ ਪਹਿਲਾਂ ਪੁੱਛਦੇ ਨੇ, ਭਾਵੇਂ ਘਰੇ ਕੋਈ ਸਮਾਨ ਹੋਵੇ ਨਾ ਹੋਵੇ, ਭਾਵੇਂ ਸਭ ਕੁਝ ਬਰਬਾਦ ਹੋ ਗਿਆ, ਕਹਿੰਦੇ ਚਾਹ ਪੀ ਕੇ ਜਾਇਓ ਜੀ।
ਚਾਹ ਪੀ ਕੇ ਜਾਇਓ ਪਹਿਲਾਂ, ਇਹ ਸਾਡੇ ਇੱਥੋਂ ਦਾ ਰਿਵਾਜ, ਪਹਿਲਾਂ ਚਾਹ ਪਾਣੀ ਪੁੱਛਿਆ ਜਾਂਦਾ ਆਪਣਾ, ਬਾਅਦ ਤੇ ਪਹਿਲਾਂ ਕਿਸੇ ਦਾ ਸੋਚੀਦਾ ਭਾਜੀ। ਹਾਂਜੀ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ajnala ਦੇ ਉਸ ਇਲਾਕੇ ਦੀਆਂ, ਜਿਸ ਜਗ੍ਹਾ ਸੇਵਾ ਕਰਨ ਵਾਲੇ tractor ਜਿਹੜਾ ਸੀ ਉਹ ਬਿਲਕੁਲ ਰੁੜ ਗਿਆ ਸੀ। ਤੁਸੀਂ ਦੇਖ ਸਕਦੇ ਹੋ। ਬਾਈ ਨਾਲ ਗੱਲ ਕਰਦੇ ਆ ਵੀ ਕੀ ਨਾਂ ਕੀ ਤੇਰਾ?
ਰਵੀ।
ਰਵੀ, ਕਿੱਥੋਂ ਦਾ ਰਹਿਣ ਵਾਲਾ?
ਜਨਾਲਿਓਂ। ਜਨਾਲੇ, ਹਾਂਜੀ।
ਅਜਨਾਲੇ ਤੋਂ। ਮੇਰੇ ਸਾਹ ਛੋਟੀ ਉਮਰ ਹੈ, ਸੇਵਾ ਬੜੀ ਕਰ ਰਿਹਾ ਯਾਰ ਤੂੰ, ਇੰਨਾ ਪਾਣੀ ਦਾ ਵਹਾਅ ਤੇਜ਼ ਆ, ਡਰ ਨਹੀਂ ਲੱਗਦਾ ਕਿਤੇ ਰੁੜ ਜਾਏਗਾ ਯਾਰ?
ਡਰ ਨਹੀਂ ਲੱਗਣਾ, ਡਰ ਗਏ ਤੇ ਉਹ ਕੀ ਕਰਨ ਲੱਗੇ ਨੇ, ਤਰ ਕੇ ਲੈ ਗਏ ਆ।
ਹਾਂ ਬਿਲਕੁਲ।
ਅਸੀਂ ਡਰ ਕੇ ਰਹੀਦਾ ਨਹੀਂ ਤੇ ਸਹੀ ਕਿੱਥੇ ਮਰਜ਼ੀ ਖੜੋ।
ਕਦੋਂ ਦੀ ਸੇਵਾ ਕਰਦੇ ਆ ਇਹ?
ਸਵੇਰ ਦੀ ਕੱਲ੍ਹ ਦੀ ਕਰਨੇ, ਪਰ ਐਤਵਾਰ ਤਾਂ ਇੱਥੇ ਪਾਣੀ ਬੜਾ ਸੀ, ਐਤਵਾਰ ਦੀ ਕਰਨੇ।
ਅੱਛਾ,
ਐਤਵਾਰ ਉਹ ਉੱਥੋਂ ਨਹੀਂ tractor ਲੰਘ ਸਕਦਾ ਹੈ।
ਜਿਹੜਾ tractor ਡੁੱਬਾ ਸੀ ਤੁਸੀਂ ਵੇਖਿਆ ਤੁਹਾਡੇ ਸਾਹਮਣੇ ਇੱਥੇ ਹੋਏ ਹਾਲਾਤ?
ਹਾਂਜੀ, ਇੱਥੇ ਹੋਇਆ ਸੀ, tractor ਗਾਂਹ ਚਲ ਗਿਆ, ਟਰਾਲੀ ਉੱਤੇ ਸੀ ਭਾਈ।
ਟਰਾਲੀ ਉੱਪਰ ਸੀ ਤੇ ਵਿੱਚ ਸੰਗਤ ਸੇਵਾ ਕਰ ਰਹੀ ਸੀ, ਬਚਾਅ ਹੋ ਗਿਆ, ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਹਾਂਜੀ। ਸਾਰੇ ਬੱਚੇ ਨਹੀਂ ਨਹੀਂ, ਬਚ ਗਏ ਸਾਰੇ ਤੇ ਇੱਕ ਪੈਣ ਆਈ ਬਾਹਰ ਕਢਾਈ।
ਬਾਈ ਫੋਨ ਕਰੀ ਤੇ ਭੈਣ ਦਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਜ਼ਿਆਦਾ ਵਾ, ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ। ਬਾਈ 2 ਮਿੰਟ ਖੜ੍ਹ ਜੀ ਜਰਾ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਬਾਈ। ਕਿੰਨਾ ਕੁ ਪਾਣੀ ਪੂਣੀ, ਕਿੰਨਾ ਕੁ ਨੁਕਸਾਨ ਤਾਂ ਨਹੀਂ ਬਹੁਤਾ ਹੈਗਾ?
ਬਹੁਤ ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਬਹੁਤ ਪਾਣੀ ਆ।
ਕਿਹੜੇ ਪਿੰਡ ਦੇ ਹੋ?
ਅਸੀਂ ਗੱਗੋਮਾਹਲ ਦੇ।
ਗੱਗੋਮਾਹਲ ਦੇ। ਤੁਹਾਡੇ ਕੀ ਹਾਲਾਤ ਨੇ ਪਿੰਡ ਦੇ ਉੱਥੋਂ ਦੇ
ਹਾਂਜੀ। ਪਿੰਡ ਦੇ ਸਾਡੇ ਘਰਾਂ ਤੱਕ ਤਾਂ ਤੱਕ ਪਾਣੀ ਨਹੀਂ ਚੜ੍ਹਿਆ, ਬਾਕੀ ਪਿੰਡ 'ਚ ਬਹੁਤ ਪਾਣੀ ਆ।
ਡੇਰਿਆਂ ਤੱਕ?
ਡੇਰਿਆਂ ਦਾ ਤਾਂ ਬਹੁਤ ਬੁਰਾ ਹਾਲ ਆ, ਕੋਠੇ ਪਾਟਣ ਡੇ ਲੋਕਾਂ ਦੇ।
ਤੇ ਪਾਣੀ ਉਤਰਿਆ ਕਿ ਨਹੀਂ ਹੈ, ਘਟਿਆ ਕਿ ਜਾਂ ਕਿੱਦਾਂ ਜੀ?
ਨਹੀਂ, ਇਧਰੋਂ ਪਾਣੀ ਜਿਹੜਾ ਵਾ ਐ ਨੂੰ ਆਈ ਜਾਂਦਾ ਸੀ ਨਾਲੇ ਵੱਲ ਨੂੰ ਉਧਰੋਂ।
ਪਾਣੀ ਦੀ ਕਾਫੀ ਮਾਰ ਵੱਜ ਗਈ ਆ।
ਬੜੀ ਜ਼ਿਆਦਾ ਮਾਰ ਵੱਜ ਗਈ ਆ ਜੀ, ਬਹੁਤ ਨੁਕਸਾਨ ਆ। ਆਹ ਤੁਹਾਡੇ ਸਾਹਮਣੇ ਹੀ ਆ, ਵੇਖੋ ਅਜੇ ਵੀ ਪਾਣੀ ਕਿੰਨਾ ਡੁੱਬਣ ਡਿਆ ਮੋਟਰਸਾਈਕਲ ਸਾਰਾ।
ਬਿਲਕੁਲ ਜੀ ਬਿਲਕੁਲ। ਹਾਂਜੀ ਭਾਜੀ, ਗੱਗੋਮਾਹਲ ਵੀ
ਏਦਾਂ ਹੀ ਵਗਣ ਦਿਆ ਜੇ ਪਾਣੀ ਜਿੱਦਾਂ ਹੁਣ। ਹਾਂਜੀ, ਗੱਗੋਮਾਹਲ ਏਦਾਂ ਹੀ ਵਗਣ ਦਿਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਾਣੀ ਦੀ ਜਿਹੜੀ ਆ ਮਾਰ ਬਹੁਤ ਜ਼ਿਆਦਾ ਵੱਜੀ ਆ ਅਤੇ ਬਾਰ-ਬਾਰ ਕਿਹਾ ਜਿਹੜਾ। ਬਾਈ ਜੀ ਤੁਹਾਡਾ ਕੀ ਨਾਂ ਆ? ਬੜੀ ਸੇਵਾ ਕਰ ਰਹੇ ਹੋ, ਅਸੀਂ ਦੇਖਿਆ ਤੁਸੀਂ ਚੜ੍ਹਦੀ ਕਲਾ ਸਿੰਘ, ਹਰ ਕਿਸੇ ਨੂੰ ਚੜ੍ਹਦੀ ਕਲਾ ਬੁਲਾ ਰਹੇ ਹੋ,
ਉਹ ਉੱਪਰ ਵਾਲਾ ਰੱਖਣ ਵਾਲਾ ਮਹਾਰਾਜ।
ਸੇਵਾ ਕਾਹਦੀ ਨਿਭਾ ਰਹੇ ਉੱਥੇ?
ਇਹੋ ਗੱਡੀਆਂ ਗੁੱਡੀਆਂ ਦਾ ਹੀ ਆ, ਜੋ ਇੱਧਰੋਂ ਆਉਂਦੀ ਤਾਂ ਉਹਨੂੰ ਰੋਕ ਦਈਦਾ, ਜੇ ਉੱਧਰੋਂ ਆਉਂਦੀ ਤਾਂ ਉਹਨੂੰ ਰੋਕ ਦਈਦਾ, ਲੰਘਾ ਦਈਦਾ ਇੱਕ ਦੂਜੇ ਨੂੰ। ਇੱਦਾਂ ਹੀ ਆ, ਸੜਕ ਪਾੜ ਪਿਆ ਨਾ, ਇਸ ਕਰਕੇ ਥੋੜ੍ਹਾ ਜਿਹਾ ਧਿਆਨ ਨਾਲ ਲੰਘਾਉਂਦੇ ਆ ਇਹਨਾਂ ਨੂੰ।
ਵੀ ਕੋਈ ਇੱਧਰ ਉੱਧਰ ਨਾ ਜਾ ਸਕੇ ਗੱਡੀ 'ਚੋਂ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂ, ਹਾਂਜੀ।
ਤੁਸੀਂ ਦੇਖਿਆ, ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ajnala ਦੇ ਉਸ ਇਲਾਕੇ ਦੀਆਂ ਜਿੱਥੇ ਕਿ tractor ਟਰਾਲੀ ਲੈ ਕੇ ਸੇਵਾਦਾਰ ਆਏ ਸੀ, ਅੰਮ੍ਰਿਤਸਰ ਤੋਂ ਬਾਹਰੋਂ ਕਿਤੋਂ ਆਏ ਸੀ, ਪੰਜਾਬ ਵਿੱਚ ਕਿਸੇ ਕੋਨੇ ਵਿੱਚ ਸ਼ਹਿਰ ਵਿੱਚੋਂ, ਅਤੇ ਜਦੋਂ ਇੱਥੋਂ ਲੰਘਦੇ ਨੇ ਸੇਵਾ ਲੈ ਕੇ, ਇੱਥੇ ਹਾਦਸਾ ਹੋ ਜਾਂਦਾ, tractor ਟਰਾਲੀ ਜਿਹੜੀ ਹੈ ਡੁੱਬ ਜਾਂਦੀ ਆ। ਅਤੇ ਤੁਸੀਂ ਦੇਖਿਆ ਜਿੱਦਾਂ ਦੇ ਹਾਲਾਤ ਸੀ, tractor ਜਿਹੜਾ ਵਾ ਕਹਿੰਦੇ ਅੱਜ ਕੱਢਿਆ ਗਿਆ ਕਾਫੀ ਦਿਨਾਂ ਬਾਅਦ, ਪਰ ਚਲੋ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ ਸੀ। ਪਰ ਚੜ੍ਹਦੀ ਕਲਾ ਵਾਲੇ ਸਿੰਘ ਨੇ, ਤੁਸੀਂ ਦੇਖਿਆ ਅੱਜ ਵੀ ਨੌਜਵਾਨ ਨੇ, ਛੋਟੀ ਉਮਰੇ, ਕਹਿੰਦੇ ਮਾਝੇ ਵਾਲੇ ਭਾਊ ਗਿਣਿਆ ਦਾ ਤੇ ਮਾਝੇ ਵਾਲੇ ਭਾਊ ਮਜੈਲ ਹੁੰਦੇ ਨੇ। ਤੁਸੀਂ ਦੇਖਿਆ ਚਿਹਰਿਆਂ ਤੇ ਅੱਜ ਵੀ ਖੁਸ਼ੀ ਆ, ਭਾਵੇਂ ਸਭ ਕੁਝ ਬਰਬਾਦ ਹੋ ਗਿਆ, ਭਾਵੇਂ ਸਭ ਕੁਝ ਖਤਮ ਹੋ ਗਿਆ, ਪਰ ਜਦੋਂ ਘਰੇ ਜਾਈਏ ਅੱਜ ਵੀ ਕਹਿੰਦੇ ਨੇ ਭਾਈ ਚਾਹ ਪੀ ਕੇ ਜਾਇਓ। ਇਹ ਹੁੰਦੀ ਆ ਮਾਝੇ ਵਾਲਿਆਂ ਦੀ ਨਿਸ਼ਾਨੀ। ਐਸ ਕਰਕੇ ਪੰਜਾਬੀ ਕਦੀ ਵੀ ਮਰਦੇ ਨਹੀਂ ਆ, ਜਿੰਨੇ ਮਰਜ਼ੀ ਕਹਿੰਦੇ ਸਨ ਹੜ੍ਹ ਆ ਜਾਣ, ਪੰਜਾਬੀਆਂ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, Ajnala.